ਲਓ ਵੀ, ਵੈਰੀ ਵੈਰੀ ਗੁੱਡ ਮਾਰਨਿੰਗ। ਕੀ ਹਾਲ ਚਾਲ ਦੋਸਤੋ? ਤੁਹਾਨੂੰ ਮਿਲਾ ਦਿੱਤਾ ਜਾਵੇ ਇਧਰ ਭਾਜੀ ਹੋਣਾ ਨਾ, ਇਹ ਚਿੰਗਮ ਚਾਪਦੇ ਰਹਿੰਦੇ ਆ।
ਏਦਾਂ ਟੀਕਾ ਲਵਾ ਲਿਆ ਚੰਗੀ ਭਲੀ ਬੈਠੀ ਨੇ ਮੈਨੂੰ ਮਰੀਜ਼ ਬਣਾਤਾ।
ਪੱਟਦਾ ਮੋਗਾ ਜਾ।
ਹਾਂ, ਖੂਨ ਨਹੀਂ ਰੁਕਦਾ। ਇੰਨੀਆਂ ਗੋਲੀਆਂ ਫੜਾਤੀਆਂ।
ਹਾਂਜੀ ਸਨੈਪਚੈਟ ਵਾਲਿਓ, ਅੱਜ ਆਪਾਂ ਪਤਾ ਲੈਣਾ ਹੈ ਬੀਬੀ ਦਾ, ਬੀਬੀ ਮੂੰਹ ਲੁਕੋ ਕੇ ਕਾਹਤੋਂ ਬੈਠੀ ਆ। ਬੀਬੀ ਜੀ, ਤੁਸੀਂ ਮੂੰਹ ਦਿਖਾਉਣ ਜੋਗੇ ਨਹੀਂ ਰਹੇ, ਮੈਂ ਸੁਣਿਆ ਕਹਿੰਦੇ। ਕੀ ਚੱਕਰ ਬਣ ਗਿਆ ਕਹਿੰਦੇ?
ਮੂੰਹ ਦਿਖਾਉਣ ਜੋਗੇ ਨਹੀਂ ਰਹੇ।
ਓ ਮਾਈ ਗॉड, what happen ਹੋ ਗਿਆ ਬੀਬੀ ਜੀ ਤੁਹਾਡੇ ਨਾਲ? ਬੀਬੀ ਜੀ, ਇਹ ਕੀ ਚੱਕਰ ਬਣ ਗਿਆ ਬੀਬੀ ਜੀ?
ਉਹ ਭੈਣ ਨੇ ਪੰਪ ਦਿੱਤੇ।
ਕਿਹੜੀ ਭੈਣ ਨੇ?
ਉਹ ਜਿਹੜੇ ਸਾਹਮਣੇ ਬੈਠੀ।
ਉਹ ਤੇਰੀ ਨਿੱਕੀ ਭੈਣ ਨੇ?
ਉਹ ਕਹਿੰਦੇ ਆ ਨਾ, ਵੇਖਿਆ ਫਿਰ।
ਓ ਨਿੱਕੀ ਭੈਣ ਦੇ ਮਗਰ ਲੱਗ ਗਈ, ਨਿੱਕੀ ਭੈਣ ਦਾ ਟ੍ਰੀਟਮੈਂਟ ਮਹਿੰਗਾ ਪੈ ਗਿਆ ਹੈ।
ਨਾਲ ਹੀ ਪੰਪਾਂ ਨੇ ਉਹਨੂੰ ਵੀ ਸਵਾਦ ਦੇ ਤੇ।
ਉਹੀ ਤਾਂ ਗੱਲ ਆ।
ਉਹ ਆਪਦੀ ਲੱਤ ਤੇ ਫਲੂਏ ਹੋ ਗਏ।
ਉਹ ਮੰਮੀ, ਉਹ ਕਹਿੰਦੇ ਆ ਵੀ ਜਿਹੜੇ ਆਨਲਾਈਨ ਵਾਲੇ ਡਾਕਟਰ ਆ, ਇਹਨਾਂ ਤੋਂ ਬਚ ਕੇ ਹੀ ਰਹੋ। ਇਹ ਜਿਹੜੇ ਆਨਲਾਈਨ ਵੀਡੀਓ ਵੇਖ ਕੇ ਡਾਕਟਰੀਆਂ ਕਰਦੀਆਂ, ਇਹਨਾਂ ਤੋਂ ਦੂਰ ਰਹੋ। ਵੇਖਿਆ, ਆਪਣੇ ਇਲਾਜ ਵਧੀਆ ਹੁੰਦੇ ਨੇ।
ਚੱਲ ਮੈਂ ਤਾਂ ਪੰਪ ਦਿੱਤੇ ਦਿੱਤੇ, ਜਾਗੋ ਡਾਕਟਰ ਸਿਆਣਾ ਹੋਣਾ ਚਾਹੀਦਾ ਸੀ, ਉਹਨੂੰ ਗੱਲਾਂ 'ਚ ਨਹੀਂ ਆਉਣਾ ਚਾਹੀਦਾ ਸੀ। ਉਹ ਮੇਰੇ ਮਗਰ ਲੱਗਿਆ, ਉਹਨੇ ਮਾਰਿਆ ਬਲੇਡ, ਸਾਰਾ ਲਾ ਕੇ ਰੱਖਤਾ।
ਚਲੋ ਜੀ, ਔਖਾ ਆ ਗਿਆ ਗੁਰਦੀਪ ਦਾ। ਹੁਣ ਗੁਰਦੀਪ ਹੋਣੀ ਮੂੰਹ ਵਿਖਾਉਣ ਜੋਗੇ ਨਹੀਂ ਰਿਹਾ। ਤੇ ਵਿਆਹ 'ਚ ਕਿਵੇਂ ਚੱਲੂ ਨਹੀਂ ਕੰਮ?
ਰਹਿ ਗਿਆ ਛੱਡਦਾ ਕੱਲ ਦੀ ਐਡੀ ਔਖੀ ਮੂੰਹ ਸੁੱਜਾ।
ਹੈਂ? ਮੈਂ ਵਿਆਹ 'ਚ ਕਿਵੇਂ ਚੱਲੂ ਫਿਰ ਆਪਣਾ ਕੰਮ? ਐਂ ਘੁੰਮੇਗੀ ਤੂੰ ਵਿਆਹ 'ਚ?
ਨਹੀਂ, ਉਹ ਕਹਿੰਦਾ ਠੀਕ ਹੋ ਗਿਆ।
ਹੈਂ?
ਡਾਕਟਰ ਨੇ ਬ੍ਰੇਕ ਨਾ ਲਾਇਆ।
ਓ ਟੈਨਸ਼ਨ ਪੈ ਗਈ। ਕਿਉਂ ਕਿਉਂ ਅੱਜ ਮਿਲਿਆ ਈ ਰਾਸ਼ਨ ਖੁੱਲਾ ਖਾਣ ਨੂੰ।
ਚੁੱਪ।
ਲਵੇੜ ਲਾ ਮੂੰਹ ਜਿੰਨਾ ਲਵੇੜਿਆ ਜਾਂਦਾ ਈ।
ਚੁੱਪ।
ਦੱਬ ਕੇ ਖਾ ਲੋ, ਦੱਬ ਕੇ। ਮਾਮੇ ਦੇ ਹੁੰਦਿਆਂ ਪਰਵਾਹ ਨਾ ਕਰੋ, ਰੱਜ ਕੇ ਮਾਮੇ ਦੇ ਸਿਰ ਤੇ ਐਸ਼ਾਂ ਕਰੋ। ਆ ਰੋਜ਼ ਪਪੀਤੇ ਇੱਥੋਂ ਤੋੜ ਕੇ ਖਵਾ ਦਿਆ ਕਰਨੇ ਤੁਹਾਨੂੰ, ਇੱਥੋਂ ਤੋੜ ਕੇ ਲਾਗੇ ਪਪੀਤੇ ਖਵਾ ਦਿਆ ਕਰਨੇ ਤੁਹਾਡੇ। ਟੈਨਸ਼ਨ ਕਾਹਦੇ ਲੈਣੇ ਤੁਸੀਂ?
ਕਿੱਥੇ ਚੱਲੀਆਂ? ਨਹਾ ਧੋ ਕੇ ਬੈਠੀਆਂ ਜੇ, ਮੂੰਹ ਤੇ ਖੁਸ਼ਕੀ ਆਈ ਪਈ ਆ।
ਨਾ ਲਾ ਲਾ ਮੈਨੂੰ।
ਜੁੱਤੀਆਂ ਲੈਣ ਚੱਲੀਆਂ ਅੱਜ ਮੈਡਮ? Wow, nice.
ਮਾਮੇ ਨੇ ਪੰਜ ਹਜ਼ਾਰ ਰੁਪਈਆ ਦੇਣਾ ਸੀ
ਜੁੱਤੀਆਂ ਦਾ।
ਤੇਰੇ ਕੋਲੇ ਪਹੁੰਚਾ ਦੀ।
ਸਹੀ ਤਾਂ ਹੈਗਾ ਹੀ ਆ।
ਕੈਸ਼ ਮੇਰੇ ਕੋਲ ਇੱਕ ਰੁਪਈਆ ਨਹੀਂ।
ਨਾ ਲਿਆ ਕੇ ਦੋ।
ਕਿੱਥੋਂ ਲਿਆ ਕੇ ਦੇਵਾਂ ਤੈਨੂੰ? ਤੂੰ ਆਪਦੀਆਂ ਚੱਪਲਾਂ ਲੈ ਕੇ ਆਪਦੇ ਪੈਸੇ ਲੈ ਕੇ ਜਾ ਆਪਦੇ, ਮੈਂ ਨਹੀਂ ਠੇਕਾ ਲਿਆ ਤੇਰਾ।
ਕਿਉਂ ਫਿਰ ਆਪ ਕਾਹਤੋਂ ਕਿਹਾ ਸੀਗਾ ਕਿ ਮੈਂ ਤਾਂ ਪੰਜ ਹਜ਼ਾਰ ਦੇ ਦੂੰ ਜੁੱਤੀਆਂ ਦਾ? ਉਦੋਂ ਮੈਂ ਖੁਦ ਤੁਹਾਨੂੰ ਵੇਖਿਆ ਸੀਗਾ ਜਦੋਂ ਅਮਨ ਮਾਸੀ ਜੀ ਵੀ ਕਹਿੰਦੇ ਸੀ ਕਿ ਮੈਂ ਦੇ ਦੂੰ ਫਿਰ ਜੁੱਤੀਆਂ ਦੇ। ਤੁਸੀਂ ਕਿਹਾ ਸੀ ਫਿਰ ਪੰਜ ਹਜ਼ਾਰ ਮੈਂ ਦੇ ਦੂੰ ਜੁੱਤੀਆਂ ਦੇ।
ਜੁੱਤੀਆਂ ਦੋਨੀਆਂ ਛੇ ਛੇ ਸੌ ਦੀਆਂ।
ਨਾ ਫਿਰ ਦੋ ਦੋ ਦੋ।
ਮੈਂ ਇੱਕ ਰੁਪਈਆ ਨਹੀਂ ਦਿੰਦਾ, ਜਾ ਕੰਮ ਮੈਂ ਤਾਂ ਵੱਢੀ ਜਾਏਂਗੀ ਤੂੰ ਮੇਰੇ ਹੱਥੋਂ।
ਦੋ।
ਠੀਕ ਆ, ਚੱਕ ਦੀ ਗਰੀਬੀ ਨਹੀਂ ਟਲੇ, ਚੱਕ ਦੋ ਗਰੀਬੀ। कैसे हो? ये बोलता नहीं ठेकेदार तुम्हारा। हाँ, तुम तुम बोलेगा ना, ਸਾਰਾ ਕੰਮ ਹੀ ਤੂੰ ਕੀਤਾ ਜਦੋਂ ਠੇਕੇਦਾਰ ਤਾਂ ਅੱਜ ਆਇਆ। ਇਹ ਵਿਹਲਾ ਹੀ ਆ ਠੇਕੇਦਾਰ ਤਾਂ, ਵਿਹਲਾ ਹੀ ਵਿਹਲਾ ਹੀ, ਐਵੇਂ ਨੁੱਕਰਾਂ ਜਿਹੀਆਂ ਮਾਰੀ ਜਾਂਦਾ ਨਾ। ਚੱਕ ਦੋ ਕੰਮ। ਐ ਪੂਰੀ ਪਲੇਨ ਛੱਤ ਕਰਕੇ ਆ ਸਾਈਡ ਤੇ ਆ ਲਾ ਦੀ, ਬਹੁਤ ਸੁੰਦਰ ਹੈ, ਬਾਰਡਰ ਬੂਡਰ ਹੈ। ਚੱਕ ਦੀ ਗਰੀਬੀ।
ਜਦੋਂ ਮੈਂ ਆਵਾਂ ਤੇ ਬਸ ਸਫਾਈਆਂ ਐ ਹੀ ਕਰੀ ਜਾਣੀਆਂ ਬਸ। ਤੁਹਾਨੂੰ ਪਤਾ ਰਾਜੇ ਗੱਡੀਆਂ ਲਿਬੜੀਆਂ 'ਚ ਨਹੀਂ ਪੈਂਦੇ ਗੱਡੀਆਂ, ਸੌਰੀ। ਤੇ ਬਸ ਬਸ ਸਾਫ਼ ਕਰ ਦੋ, ਐ ਚੱਕ ਦੋ ਗਰੀਬੀ। ਵੈਰੀ ਗੁੱਡ ਦੋਵੇਂ, ਵਾਹ ਜੀ ਵਾਹ, ਕਮਾਲ ਕਰਤਾ। ਹਾਂਜੀ ਭੈਣ ਜੀ, ਕੀ ਹਾਲ ਚਾਲ? ਠੀਕ ਠਾਕ ਜੋ?
ਠੀਕ ਠਾਕ ਹੀ ਆ, ਠੀਕ ਠਾਕ ਹੀ ਆ, ਲੰਘਦੇ ਹੀ ਆ।
ਵਧੀਆ ਲੰਘੀ ਜਾਂਦੇ ਦਿਨ ਵਧੀਆ। ਕੀ ਹਾਲ ਚਾਲ ਆ?
ਵਧੀਆ।
ਕੀ ਕਰਨ ਦਾ ਜੀ?
ਕੁਛ ਵੀ ਨਹੀਂ।
ਕੋਈ ਗੱਲਬਾਤ?
ਵਿਹਲੀ।
ਇੱਕ ਅੱਧੀ?
ਕੋਈ ਵੀ ਨਹੀਂ।
ਓਕੇ, thank you. Love you.
ਤੂੰ ਕਿੱਧਰ ਨੂੰ ਤਿਆਰੀ ਕੀਤੀ ਹੈ?
ਮੈਂ ਪੱਥਰ ਪੁੱਥਰ ਵੇਖ ਆਵਾਂ, ਮੇਰੀ ਲੱਗੂ।
ਕਿੱਥੇ ਵੇਖ ਕੇ ਆਉਣਾ ਤੂੰ?
ਮੋਗਾ। ਹਾਂਜੀ, ਲੈ ਲੈ, ਇਹ ਨਹੀਂ ਪੂਰੀਆਂ ਹੋਣੀਆਂ ਜਰਾਬਾਂ ਜੀਆਂ। ਆ ਚੰਗਾ, ਅਸੀਂ ਤਾਂ ਚੱਲੇ ਆਂ, ਅਸੀਂ ਵਿਹਲੇ ਆ ਕਿਤੇ ਵਾਰਾਗਰਦੀ ਕਰਦੇ ਆ, ਨਜ਼ਾਰੇ ਲੈਣੇ ਵਾਰਾਗਰਦੀ ਆਈ ਜਾਂਦੇ ਹੀ ਰੋਕ ਲਾ, ਰੋਕ ਸਕਦੀ ਨੇ।
ਸਿਆਲ ਲੰਘਦੇ ਲੰਘਦੇ ਤਾਂ ਬਣ ਹੀ ਜਾਊ।
ਹਾਂ, ਉਹ ਭਰਾਵਾ ਤੂੰ ਆ ਹੁੱਡੀ ਜੀ ਲਾ ਦੇ, ਗਾਲ ਦੇ ਨਹੀਂ ਅੱਗ ਲਾਊ ਇਹਨੂੰ ਲਾ ਕੇ ਯਾਰ ਕਿਸੇ ਦਿਨ।
ਨਹੀਂ ਨਹੀਂ ਲੱਭਦੀ ਪਈ ਭਰਾਵਾ ਉਹ।
ਦੂਜੀ ਨਹੀਂ ਲੱਭਦੀ, ਹੋਰ ਕੋਈ ਕੱਪੜਾ ਹੀ ਨਹੀਂ ਤੇਰੇ ਕੋਲ ਹੈਗਾ?
ਓਏ ਘਰ ਦੀ ਨਹੀਂ ਘਰੇ ਹੈਗੀ, ਉਹਨੇ ਕੱਢ ਕੇ ਦੇਣੇ ਹੁੰਦੇ ਕੱਪੜੇ।
ਤੂੰ ਟਰੈਕਟਰ ਵਾਲਾ ਦਾ ਅੱਡ ਮੁੰਡਾ ਬਣਿਆ ਫਿਰਦਾ, ਹਰਜੀਤ ਕੌਰ ਦਾ ਮੁੰਡਾ ਰਹਿਣਾ ਤੂੰ ਭਰਾਵਾ।
ਉਹ ਵੀਰ ਜੀ, ਤੁਸੀਂ ਆਪ ਕੱਢ ਕੇ ਪਾਉਣੇ, ਸਾਨੂੰ ਕੱਢ ਕੇ ਦਿੱਤੇ ਜਾਂਦੇ ਕੱਪੜੇ ਅਸੀਂ।
ਤੇ ਫਿਰ ਇੱਕ ਹੀ ਮਿਲ ਜਾਂਦੀ ਤੈਨੂੰ।
ਉਹ ਮੇਰੇ ਸਾਹਮਣੇ ਇਹ ਪਈ ਹੁੰਦੀ ਆ।
ਹੂੰ, ਲੈ ਆ ਹੁਣ ਮੁੱਕਰ ਗਿਆ ਹੀ, ਵੇਖ ਲਾ।
ਹਾਂ, ਮੇਰੇ ਸਾਹਮਣੇ ਤਾਂ ਇਹ ਪਈ।
ਉਹ ਰੁਕ ਜਾ, ਥੱਲੇ ਉੱਤਰ ਬੁੱਗੇ, ਇੱਧਰ ਭਾਜੀ ਹੋਣੀ ਆਪ ਬਹਿਣਗੇ ਅੱਜ। ਉਹ ਹੀ ਜਾਂਦੇ ਹੀ ਮੋਟਾ ਭਾਜੀ। ਚਲੋ ਜੀ ਚੱਲ ਗਏ। ਮੋਟਾ ਵੇਖਣਾ ਵਾ ਤੇਲ ਕਿੰਨਾ ਪਵਾਇਆ ਮੋਟੇ ਨੇ। ਵੈਰੀ ਗੁੱਡ, ਨਾਈਸ, ਤੇਲ ਪਵਾਇਆ ਹੋਇਆ ਮੋਟੇ ਨੇ। ਡਾਈਟ 'ਚ ਤਾਂ ਵੈਸੇ ਅਸੀਂ ਡਾਕਟਰ ਅਕੋਰਡਿੰਗ ਮੈਂ ਖਾ ਨਹੀਂ ਸਕਦਾ, ਪਰ ਜੇ ਤੁਸੀਂ ਮੰਗਾ ਲਿਆ ਤੇ ਖਾ ਲੈਣਾ। ਵਾਹ, ਮੰਗਾ ਲਿਆ ਨਾ ਤਾਂ ਕਿੱਥੇ ਹੋਣੀ ਆ,
ਯਾਰ ਆ ਵੇਖੀ, ਮੈਂ ਨਿੱਕਾ ਪੀਸ ਤੋੜਦਾ, ਇਹ ਵੱਡਾ ਹੀ ਆਉਂਦਾ।
ਤੇਰਾ ਦਿਲ ਕਰਦਾ।
ਐਡਾ ਵੱਡੇ ਚ ਵੀ ਆਹ ਤਾਂ ਧੱਕਾ ਹੀ ਨਹੀਂ ਹੋ ਗਿਆ ਕੰਮ।
ਵੇਖ ਗੁੱਗੂ, ਰਾਤੀ ਸਾਨੂੰ ਫੈਂਟਰ ਮਾਰੇ, ਮੈਂ ਨਹੀਂ ਜਾਂਦੀ ਆਦੇ ਪੇਕੇ, ਤੁਸੀਂ ਘੁੰਮ ਲਓ ਜਿੱਧਰ ਮਰਜੀ ਇੱਧਰ ਮਰਜੀ। ਹੁਣ ਉੱਥੇ ਮੁੜਨ ਦਾ ਨਾਂ ਲੈ ਕੇ ਤੂੰ ਮੁੜਨ ਦਾ ਨਾਂ ਲੈ, ਮੈਂ ਫੋਨ ਲਾਈ ਜਾਂਦੀ, ਅੱਗੋਂ ਮੇਰਾ ਫੋਨ ਕੱਟੀ ਜਾਂਦੀ ਵੇਖ।
ਆਪੇ ਮੈਨੂੰ ਛੱਡ ਕੇ ਦੋ ਘੰਟੇ ਇਹ ਨਹੀਂ ਮੁੜੇਗੇ। ਕੋਈ ਨਹੀਂ, ਫੋਨ ਤਾਂ ਮੇਰੇ ਪਿੱਛੇ ਪਿਆ ਸੀਗਾ, ਫੋਨ ਤਾਂ ਮੇਰੇ ਪਿਛਲੇ ਪਾਸੇ ਪਿਆ ਸੀ।
ਮੈਂ ਇੰਨੇ ਫੋਨ ਲਾਏ ਸੀਗੇ ਹਾਲ ਬੰਦੇ ਨੇ ਸੌ ਐਮਰਜੈਂਸੀ ਪੈਣ ਦੀ ਘਰੇ ਗੱਲਾਂ ਕਰਨੀਆਂ ਹੁੰਦੀਆਂ। ਤੂੰ ਹਾਂ, ਤੂੰ ਫੋਨ ਹੀ ਨਹੀਂ ਚੱਕਿਆ ਮੇਰਾ ਫਿਰ ਅਸੀਂ।
ਐਮਰਜੈਂਸੀ ਪਾਈ ਗਈ ਪਾਈ ਗਈ।
ਵੇਖ ਵੇਖ ਕਿਹਦਾ ਚਾਅ ਚੜਿਆ ਹੁਣ।
ਸੂਟ ਸੋਹਣਾ ਲੱਗਦਾ ਸੀ ਮੰਮੀ ਸਾਡੇ ਬੁਟੀਕ ਦਾ,
ਪੇਕਿਆਂ ਤੋਂ ਕਿਹੜੀ ਬੁੜੀ ਆਣ ਕੇ ਜਾ ਨਹੀਂ ਚੜਿਆ ਹੁੰਦਾ, ਦੱਸ ਮੈਨੂੰ।
ਬੁਟੀਕ ਦਾ ਸੂਟ ਕਿੰਨਾ ਸੋਹਣਾ।
ਕੱਲ ਨੂੰ ਜਦੋਂ ਤੂੰ ਵਿਆਹ ਗਿਆ ਫੇਰ ਮੈਂ ਪੁੱਛੂੰਗੀ ਤੈਨੂੰ।
ਐਵੇਂ ਦੀਆਂ ਗੱਲਾਂ, ਖੁਸ਼ੀ ਦੀਆਂ ਗੱਲਾਂ ਨਹੀਂ ਕਰਨੀਆਂ, ਚਾਰ ਸੌ ਵਾਰ ਗਿਆ ਮੈਂ।
ਤੇ ਕਰਨੀਆਂ ਪੈਂਦੀਆਂ।
ਕਰੋ ਫਿਰ, ਜ਼ਰੂਰ ਜ਼ਰੂਰ ਕਰੋ, ਹਨਾ।
ਹਾਂ, ਫਿਰ ਜੇ ਤੂੰ ਪੁੱਛਦਾ ਤੇ ਫਿਰ ਕਰਨੀਆਂ ਪੈਂਦੀਆਂ।
ਵੈਰੀ ਗੁੱਡ। ਹੋਰ ਕੋਈ ਗੱਲਬਾਤ?
ਹਾਂ, ਵਧੀਆ, ਸਾਰੇ ਠੀਕ ਠਾਕ, ਵਧੀਆ ਵਧੀਆ।
ਹੋਰ ਤੇਰੇ ਪੇਕੇ ਸਾਰੇ ਠੀਕ ਠਾਕ ਸੀ? ਸਾਰੇ ਵਧੀਆ ਸੀ? ਇੰਜੋਏ ਕੀਤਾ ਤੂੰ ਫੈਮਿਲੀ ਫੰਕਸ਼ਨ?
ਇਹ ਗਲਤ ਜਿਹੇ ਲੱਗਦੇ ਮੈਨੂੰ ਦੋਵੇਂ। ਆ ਵੇ, ਉਹ ਦੂਰ ਹੋ ਗਈ ਬਾਹਲੀ ਛੇਤੀ ਅੱਡ ਹੋਏ ਜੇ। ਬਹੁਤ ਮੋਹ ਪਿਆਰ ਆ, ਪਿਆਰ ਹੀ ਆ ਇਹਨਾਂ ਦਾ। ਕਹਿੰਦੇ ਮੁੰਡੇ ਦਾ ਨਾਂ ਟੋਕਾ, ਇਹ ਰੱਖਿਆ ਕਿ ਨਹੀਂ ਨਾ? ਇਹ ਕੀ ਕਹਿਣਾ ਚਾਹੇਗਾ ਇਹਨਾਂ ਬਾਰੇ? ਤੂੰ ਕੀ ਕਹਿਣਾ ਚਾਹੇਗਾ ਇਹਨਾਂ ਬਾਰੇ? ਵਿਹਲੇ ਹੀ ਆ। ਆਹ ਕਹਿੰਦਾ ਕਹਿੰਦਾ ਵਿਹਲੇ ਹੀ ਆ। ਵੀ ਐ ਮੋਲਡਿੰਗ ਦਾ ਕੰਮ ਖਿੱਚੀ ਆਉਂਦੇ ਬੰਦੇ, ਇਧਰੋਂ ਦਿਖਦੇ ਨਹੀਂ, ਇਧਰੋਂ ਦਿਖਦੇ ਆ। ਇਧਰਲੇ ਪਾਸੇ ਲੱਗ ਗਏ, ਬਾਹਰਲੇ ਪਾਸੇ ਕੋਠੀ ਦੇ, ਕਿਉਂਕਿ ਦੱਬੀ ਆਉਂਦੇ ਕੰਮ। ਉਹ ਲੈ ਗਿਆ ਸੀ ਸਾਰੇ ਹੀ।
ਇਹਨੇ ਮਿੱਧ ਦੇਣੇ ਸੀ ਸਾਰੇ।
ਓ ਲੈ ਲਾਲਾ ਲਾਲਾ ਕਰਾ ਦੀ।
ਬਣ ਗਈ ਵੀਡੀਓ ਵੀ।
ਤੋੜਤਾ ਸਿਰ ਜਿਆ ਕਿ ਨਹੀਂ?
ਤੋੜਤਾ ਨਾ।
ਐ ਠੀਕ ਆ, ਠੀਕ ਆ, ਤੋੜ ਤੋੜ ਕੇ। ਐ ਯਾਰ, ਸਪੀਕਰ ਐਡੇ ਐਡੇ ਲਵਾ ਲੈਂਦੇ ਆ, ਐਡੇ ਐਡੇ ਸਪੀਕਰ, ਐਡੇ ਐਡੇ ਸਪੀਕਰ ਲਵਾ ਲੈਂਦੇ ਆ, ਦੇਤਾ ਹੈ ਨਹੀਂ ਮਗਰ। ਐਡੇ ਐਡੇ ਸਪੀਕਰ ਲਵਾ ਲੈਂਦੇ ਆ, ਐਡੇ ਐਡੇ ਸਪੀਕਰ ਲਵਾ ਲੈਂਦੇ ਆ,
ਉਹਨੂੰ ਗਰੀਬ ਨੂੰ ਰੋੜਤਾ ਹੀ।
ਉਹਨੂੰ ਲੈ ਜਾਏ ਆ ਸਾਰੇ ਹੀ।
ਆਹ ਤਾਂ ਯਾਰ ਤੇਰਾ ਨੁਕਸਾਨ ਵਾਕਿਆ ਚਾਰ ਪੰਜ ਸੌ ਦਾ।
ਓ ਸਹਾਰਾ ਹੀ, ਤੂੰ ਰਾਤ ਨੂੰ ਕਿਵੇਂ ਘਰੇ ਜਾਊਂਗਾ?
ਨਹੀਂ, ਲਹਿਰ ਤਾਂ ਜਾਗ ਪੈਣੀ, ਲਹਿਰ ਤਾਂ ਜਾਗੂਗੀ, ਪਰ ਉਹ ਲਹਿਰ ਜੀ ਵੀ ਲਿਆ
ਹੈਂ? ਡੈਰ ਤਾਂ ਤੂੰ ਜਗਾ ਹੀ ਦੇਣੀ ਐ।
ਲੈਟ ਤਾਂ ਜਗੂਗੀ, ਟਾਪਾ ਸਾਰਾ ਕਰਾਉਣਾ ਪੈਣਾ ਦੁਬਾਰਾ, ਉਹ ਲਵਾਉਣਾ ਪੈਣਾ।
ਗਿਆ ਸਾਰਾ। ਆਹ ਤਾਂ ਯਾਰ ਤੋੜ ਗਿਆ ਵਾ। ਆ ਵੀ ਸੇ
ਆਪਾਂ ਤਾਂ ਲਵਾਉਣਾ ਪੈਣਾ ਨਾ ਅਗਲੇ
ਹਾਂ।
ਉਹਦਾ ਜ਼ਿਆਦਾ ਦਿਮਾਗ ਹੋ ਜਾ ਉਹਨੂੰ ਕਿਹਾ ਇੱਧਰ।
ਨੂੰ।
ਅੱਜ ਨਾ ਮੈਂ ਬੈਠੀ ਤੇ ਮੈਨੂੰ ਨਾ ਅਚਾਨਕ ਨਾ ਬਚਪਨ ਦੀ ਇੱਕ ਗੱਲ ਯਾਦ ਆਈ। ਗੱਲ ਇੱਦਾਂ ਸੀ ਕਿ ਮੈਂ ਨਾ ਕਿਸੇ ਆਪਣੇ ਨੋਨ ਦੀ ਗੱਡੀ ਦੇ ਵਿੱਚ ਬੈਠੀ ਤੇ ਆਪਾਂ ਨੂੰ ਨਹੀਂ ਪਤਾ ਹੁੰਦਾ ਕਈ ਵਾਰ ਜਦੋਂ ਆਪਾਂ ਕਿਸੇ ਗੱਡੀ ਗੁੱਡੀ 'ਚ ਨਾ ਬੈਠੇ ਜਾਂ ਕਿਸੇ ਚੀਜ਼ 'ਚ ਕਿ ਵੀ ਇਹ ਚੀਜ਼ ਕਿੱਦਾਂ ਖੁੱਲ੍ਹਦੀ ਹੈ ਨਾ। ਤੇ ਮੈਂ ਉਹਨਾਂ ਦੀ ਗੱਡੀ 'ਚ ਬੈਠੀ ਤੇ ਮੇਰੇ ਤੋਂ ਨਾ ਉਹਦੀ ਬਾਰੀ ਨਾ ਖੁੱਲ੍ਹੀ ਤੇ ਉਹਨਾਂ ਨੇ ਮੈਨੂੰ ਨਾ ਅੱਗੋਂ ਪਲਟ ਕੇ ਜਵਾਬ ਪਤਾ ਕੀ ਦਿੱਤਾ, ਤੁਹਾਡੀਆਂ ਸ਼ਕਲਾਂ ਨਹੀਂ ਗੱਡੀਆਂ 'ਚ ਬਹਿਣ ਵਾਲੀਆਂ। ਪਰ ਮੈਂ ਕਹਿੰਦੀ ਹਾਂ, ਮੂੰਹ ਦੇ ਕੱਢੇ ਬੋਲ ਜਾਂ ਮੂੰਹ ਦੇ ਚੋਂ ਨਿਕਲੇ ਜਿਹੜੇ ਤੁਹਾਡੇ ਬੋਲ ਹੁੰਦੇ ਆ, ਪਰਮਾਤਮਾ ਬੜਾ ਨੇੜੇ ਹੋ ਕੇ ਸੁਣਦਾ ਹੁੰਦਾ। ਉਹਨਾਂ ਨੇ ਕਿਹਾ ਸਾਡੀਆਂ ਸ਼ਕਲਾਂ ਨਹੀਂ, ਅੱਜ ਵਾਹਿਗੁਰੂ ਦੀ ਕਿਰਪਾ ਨਾਲ ਦੋ ਗੱਡੀਆਂ ਸਾਡੇ ਕੋਲ ਇੱਥੇ ਨੇ, ਦੋ ਮੇਰੇ ਸਹੁਰੇ ਘਰ ਨੇ, ਤਿੰਨ ਮੇਰੇ ਪੇਕੇ ਘਰ ਆ, ਤਿੰਨ ਚਾਰ ਗੱਡੀਆਂ ਮੇਰੇ ਪੇਕੇ ਘਰ ਆ। ਪਰ ਮੈਨੂੰ ਜਦੋਂ ਕੋਈ ਕਹਿੰਦਾ ਨਾ ਦੀਦੀ ਸਾਨੂੰ ਨਾਲ ਲੈ ਜਾਓਗੇ ਜਾਂ ਪਿਕ ਜਾਂ ਡਰੋਪ, ਮੈਨੂੰ ਇੰਨੀ ਕੁ ਖੁਸ਼ੀ ਮਿਲਦੀ ਆ ਕਿ ਮੈਂ ਕਾਸ਼ ਕਿਸੇ ਦੇ ਕੰਮ ਆ ਸਕੀ। ਮੈਨੂੰ ਇਹ ਲੱਗਦਾ ਕਿ ਜੇ ਤੁਹਾਨੂੰ ਪਰਮਾਤਮਾ ਨੇ ਕੋਈ ਚੀਜ਼ ਦਿੱਤੀ ਆ ਨਾ, ਉਹਦਾ ਤੁਸੀਂ ਜਿੱਦਾਂ ਫਾਇਦਾ ਮਤਲਬ ਕਿ ਦੂਸਰਿਆਂ ਨੂੰ ਚਾਹੇ ਜ਼ਿਆਦਾ ਨਹੀਂ ਜਿੰਨਾ ਦੇ ਸਕਦੇ ਹੋ ਦਿਓ, ਜੇ ਨਹੀਂ ਫਾਇਦਾ ਦੇ ਸਕਦੇ ਨਾ, ਮੂੰਹ ਚੋਂ ਮਾੜੇ ਬੋਲ ਵੀ ਨਾ ਕੱਢੋ। ਪਤਾ ਨਹੀਂ ਤੁਹਾਡੀ ਕਿਹੜੀ ਗੱਲ ਕਿੱਥੇ ਪਰਮਾਤਮਾ ਸੁਣਦਾ ਪਿਆ।
ਤੇਰਾ ਆਲਸ ਪੂਰਾ ਨਹੀਂ ਹੋਇਆ ਨਹੀਂ ਹਾਲੇ ਤੱਕ, ਨੀਂਦ ਨਹੀਂ ਪੂਰੀ ਹੋਈ ਤੇਰੀ। ਐਟੀਟਿਊਡ ਗਰਲ, अकड़ में रहती हो। ये देखो, ਮੂੰਹ ਵੇ ਟੇਢਾ ਬਣਾਇਆ ਹਮ, ਜਿਵੇਂ ਪਸੰਦ ਦੀ ਕੋਈ ਚੀਜ਼ ਨਹੀਂ ਮਿਲੀ ਹੋਵੇ, ਹਨਾ? ਓਏ ਐ ਨਾਈਸ ਨੇਲ ਪਾਲਿਸ਼ ਲਗਾ ਰਹੀ ਹੋ। ओ मोहतरमा, ये शर्मा जाती है। नेल पॉलिश लगा रहे हो, ਆਓ ਵੇ ਰਾਜੂ ਵੱਲ ਧਿਆਨ ਆ, ਇਹਦੇ ਹੱਥ 'ਚ ਵੰਡ ਹੁੰਦਾ, ਮੇਨ ਇੰਗਰੀਡੀਐਂਟ ਹੁੰਦੇ ਇਹਦੇ ਹੱਥ 'ਚ, ਪਸੰਦੀ ਦੀਆਂ ਚੀਜ਼ਾਂ ਹੁੰਦੀਆਂ ਇਹਨਾਂ ਦੇ ਹੱਥ 'ਚ। ਰਾਜੂ ਨੇ ਗੁੱਡ ਮਾਰਨਿੰਗ। ਇਹ ਤੜਕੇ ਤੜਕੇ ਚਿੰਗਮਾਂ ਫੜਾ ਦਿੰਦੇ ਇਹਨਾਂ ਨੂੰ, ਚੱਬੀ ਜਾਓ, ਆਰੇ ਲੱਗੀਆਂ ਰਹੋ। ਉਹ ਕੀ ਚੱਕਰ ਆ, ਕਿਹਨੂੰ ਆਵਾਜ਼ਾਂ ਮਾਰਦੀ ਨੀ ਤੂੰ? ਅੱਜ ਨਹੀਂ ਸੁਣਦੇ ਤੇਰੀ ਕੋਈ ਗੱਲ।
ਹਾਂਜੀ।
ਚਮਚੇ ਚਮਚੇ ਕੰਡੇ ਵੀ ਚੱਕੀ ਫਿਰਦਾ ਹੈ
ਇਹ ਨਿੱਕੇ ਨਿੱਕੇ ਲੱਗਣੀਆਂ ਧਾਰਾਂ ਇਹਦੇ ਨਾਲ ਬਣਨੀਆਂ।
ਹੈ ਲੈ ਵੀ ਕਿਉਂ ਸੰਦ ਵੇਲੇ ਸਾਰੇ ਹੀ ਆ,
ਹਾਂਜੀ। ਵਧੀਆ ਵਧੀਆ। ਬਣਾਇਆ ਤਸੂਲ ਵਾਂਗੂ ਹੀ ਹੈ।
ਨਿੱਕੀਆਂ ਨਿੱਕੀਆਂ ਹੈ।
ਬਣਾਇਆ ਤਸੂਲ ਵਾਂਗੂ ਹੀ ਹੈ।
ਨਹੀਂ ਸਹੀ ਆ,
ਹੈਂ, ਇਹਨੇ ਬਣਾਉਣੀਆਂ ਵਧੀਆ।
ਨਹੀਂ ਠੀਕ ਆ ਫਿਰ ਤੇ ਤਾਰਾਂ ਬਣਾਉਂਗਾ ਵਧੀਆ ਤਰ੍ਹਾਂ।
ਹਾਂ।
ਬਾਸਮਤੀ ਕੀ ਕਰਾਉਣਾ?
ਬਾਸਮਤੀ ਚੜਾਉਣੀ ਆ, ਚੌਲ ਕਢਾਉਣੇ।
ਇਹ ਲੱਕੜਾਂ ਨੇ, ਲੱਕੜਾਂ ਵਾਲਿਆਂ ਨੇ
ਹਾਂ ਭਰਾਵਾ, ਬਾਸਮਤੀ ਵੀ ਛੱਡਦੇ ਆ ਮਗਰ ਜਾ ਕੇ ਕਦੀ ਗਿਆ ਹੋਵੇ ਤਾਂ ਹੀ ਕਦੀ ਦੀ ਬਾਸਮਤੀ ਛੜਾਈ ਹੋਵੇ, ਤੁਹਾਨੂੰ ਪਤਾ ਲੱਗੇ।
ਪੋਲੇ ਜੇ ਵੇਚ ਕੇ ਕਿਤੇ ਬਾਸਪਤੀ ਦੇ ਗੱਟਾ ਦੇ ਉਹ ਨਾ ਹੋਵੇ, ਪੋਲੇ ਜੇ ਡੋਰਾਂ ਲੈ ਕੇ ਤੇ ਪਤੰਗ ਡਾਉਂਦਾ ਹੋਵੇ ਕਾਕੇ ਹੋਣੀ।
ਨਹੀਂ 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 ਨਹੀਂ, ਇਹ ਕੰਮ ਨਹੀਂ ਆਪਾਂ।
ਇਹ ਕੰਮ ਨਹੀਂ ਕਰਨਾ। ਨਾਲੇ ਸਾਨੂੰ ਬਈ ਸਾਬੀ ਤੋਂ ਡਰ ਬਹੁਤ ਲੱਗਦਾ, ਅਗਲੇ ਨੇ ਸਾਡੇ ਕੋਲ ਆ ਜਾਣਾ ਬਈ, ਆਹ ਕੰਮ ਨਹੀਂ ਚੱਲਣੇ।
ਪਤੰਗ ਕਦੋਂ ਉਡਾਈਦੇ ਆ?
ਜਾ ਮੇਰਾ ਵੀਰ ਰੱਖਿਆ ਛੇਤੀ।
ਨਹੀਂ ਨਹੀਂ,
ਨਾਲੇ ਉਹਨਾਂ ਦੇ ਅੱਗੇ ਗੱਡੀ ਦੇ ਗੱਡੀ ਲਾਤੀ, ਉਹਨਾਂ ਨੇ ਗੱਡੀ ਕੱਢਣੀ ਆ। ਵੀਰੋ ਬੜੇ ਦੁੱਖ ਨਾਲ ਦੱਸਿਆ ਜਾਂਦਿਆ ਕਿ ਕਾਕਾ ਜੀ ਸਾਡੇ ਜਗਜੀਤ ਸਿੰਘ ਵੀਰ ਜੀ ਦੀ ਆਈਡੀ ਸਨੈਪਚੈਟ ਉੱਡ ਚੁੱਕੀ ਹੈ।
ਤੇ ਐਡ ਆਪਾਂ ਪਹਿਲਾਂ ਹੀ।
ਭਾਜੀ ਇਹ ਘਟਨਾ ਕਦੋਂ ਵਾਪਰੀ ਤੁਹਾਡੇ ਨਾਲ?
ਇਹ ਘਟਨਾ ਕੱਲ ਰਾਤ ਦੇ ਦਸ ਵੱਜ ਕੇ ਤੇ ਦਸ ਮਿੰਟ ਤੇ ਵਾਪਰੀ।
ਇੱਥੇ ਫਿਰ ਉਸ ਤੋਂ ਬਾਅਦ ਤੁਹਾਨੂੰ ਕੀ ਲੱਗਾ?
ਲੱਗਾ ਕੁਛ ਨਹੀਂ, ਬਸ ਦਿਲ ਦੀ ਹਾਰਟ ਬੀਟ ਤੇਜ਼।
ਤੁਹਾਨੂੰ ਐ ਨਹੀਂ ਲੱਗਾ ਕਿ ਤੁਹਾਡੀ ਤਾਂ ਦੁਨੀਆ ਹੀ ਖਤਮ ਹੋ ਚੁੱਕੀ ਆ, ਤੁਹਾਡੇ ਲਈ ਸੰਸਾਰ ਉੱਜੜ ਚੁੱਕਿਆ ਏ, ਬਸ ਹੁਣ ਇਹ ਤੋਂ ਬਾਅਦ ਸਾਡਾ ਕੁਝ ਵੀ ਨਹੀਂ ਰਹਿ ਗਿਆ ਦੁਨੀਆ ਦੇ ਉੱਤੇ?
ਦੁਨੀਆ
ਹੈ
ਫੋਨ ਚਲਾਉਣ ਦਾ ਮੋਟਿਵ ਹੀ ਨਹੀਂ ਰਿਹਾ ਕੋਈ ਯਾਰ।
ਮੋਟਿਵ ਹੀ ਨਹੀਂ ਰਿਹਾ ਫੋਨ ਚਲਾਉਣ ਦਾ।
ਬਸ ਫੋਨ ਰਾਤ ਦਾ ਜੇਬ 'ਚ ਹੀ ਆ ਬਸ।
ਕੁੱਲ ਮਿਲਾ ਕੇ ਵੇਖੋ ਤੁਸੀਂ ਬੰਦੇ ਡਿਪਰੈਸ਼ਨ ਜਾਣ ਦੇ ਵਿੱਚ ਹੋ ਚੁੱਕੇ ਨੇ। ਤੇ ਪਲੀਜ਼ ਇਹਨਾਂ ਦੀ ਆਈਡੀ ਮੈਂਸ਼ਨ ਕੀਤੀ ਹੈ ਭਾਈ, ਇਹਨੂੰ ਨਵੀਂ ਆਈਡੀ ਨੂੰ ਫੋਲੋ ਕਰ ਲਿਓ। ਜੇ ਕੋਈ ਇਹਦੇ ਨਾਲ ਦੁੱਖ ਦਰਦ ਤਕਲੀਫਾਂ ਇਹਦੀਆਂ ਸ਼ੇਅਰ ਮਾੜਾ ਜਿਹਾ ਇਹਦਾ ਹੌਸਲਾ ਅਫਜ਼ਾਈ ਕਰਨਾ ਚਾਹੁੰਦੇ ਹੋ ਤਾਂ ਨਵੀਂ ਆਈਡੀ ਤੇ ਜਾ ਕੇ ਇਹਨੂੰ ਮੈਸੇਜ ਕਰ ਲਿਓ ਤੇ ਵਿਚਾਰੇ ਨੂੰ ਹੌਸਲਾ ਦਿਓ ਕਿ ਚੱਲ ਕੋਈ ਗੱਲ ਨਹੀਂ ਭਾ, ਆਈਡੀਆਂ ਵੱਡੇ ਵੱਡੇ ਦੇਸ਼ਾਂ 'ਚ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ।
ਹੁੰਦੀਆਂ ਰਹਿੰਦੀਆਂ।
ਯੈਸ।